ਤੇ ਫਿਰ ਇਸ ਤਰ੍ਹਾਂ ਹੀ ਬਾਂਹ ਦੇ ਨਾਲ ਮਤਲਬ ਯੂਜ਼ ਕਰਦੇ, ਇਸ ਤਰ੍ਹਾਂ ਹੀ ਚਲਾਉਂਦੇ ਹੋ। ਤੇ ਘਰ ਬਾਰ ਕਿੱਦਾਂ?
ਉਹ ਸਭ ਰੇਹੜੀਆਂ।
ਤੇ ਬੱਚੇ ਕਿੰਨੇ ਬਾਬਿਓ?
ਹਾਂਜੀ, ਤਿੰਨ ਲੜਕੇ ਜੀ।
ਅੱਛਾ ਜੀ।
ਬਾਂਹ ਸੜੀ ਹੈ ਮੇਰੇ ਵਾਂਗੂ, ਉਹਦਾ, ਇਸ ਤਰ੍ਹਾਂ ਤੰਦੂਰ ਦਾ ਕੰਮ ਕਰਦਾ, ਇੰਨੀ ਬਾਂਹ ਸੜ ਗਈ ਉਹਦੀ।
ਠੀਕ ਹੈ ਜੀ, ਠੀਕ ਹੈ।
ਤੇ ਮੈਂ ਮਾੜਾ ਮਹਾਰਾਜ ਟਾਈਮ ਪਾਸ ਕਰਦਾ, 150 ਰੁਪਇਆ ਭਾਈ।
ਨਹੀਂ ਬਾਬਾ ਜੀ, ਫਿਰ ਤੁਹਾਨੂੰ ਫਾਇਦਾ ਹੋਊਗਾ ਕੋਈ ਇਹਦੇ ਨਾਲ, ਰਿਕਸ਼ੇ ਨਾਲ ਤੁਹਾਡਾ ਕੰਮ ਕਾਰ ਚੱਲ ਪਊਗਾ?
ਜਥੇਦਾਰ ਜੀ, ਇਹੋ ਜਿਹਾ ਵੀ ਮਾੜਾ ਮੋਟਾ ਟੁੱਕ ਪਾਣੀ ਜਿਹੜਾ ਜਿੰਨੀ ਕੁ ਆਪਾਂ ਚਲਾਉਣ ਜੋਗੇ ਆ ਉਮਰ ਦੇ ਹਿਸਾਬ ਨਾਲ ਵੀ। ਮੁੰਡੇ ਖੁੰਡੇ ਦੇ 150 ਰੁਪਏ ਕਦੇ 150 ਬਣ ਜਾਂਦਾ ਜੇ। 40 ਰੁਪਏ ਉਹਨੂੰ ਕਿਰਾਇਆ ਦੇ ਕੇ, 10 ਰੁਪਏ ਮੈਂ ਆਟੋ ਤੇ ਬਹਿ ਕੇ ਕੋਟ ਖਾਲਸਾ ਜਾਂਦਾ ਜੇ। 10 ਰੁਪਏ ਉੱਥੋਂ ਦੇ ਕੇ ਫਿਰ ਪੁਤਲੀ ਘਰ ਆਉਂਦਾ ਰਿਕਸ਼ਾ ਆ ਕੇ।
ਠੀਕ ਹੈ ਪਿਆਰੋ, ਠੀਕ ਹੈ। ਮਤਲਬ ਰੋਟੀ ਪਾਣੀ ਚੱਲ ਪਊਗਾ ਹੁਣ ਸੋਹਣਾ ਇਹਦੇ ਨਾਲ।
ਉਹ ਰਿਕਸ਼ਾ ਲੈ ਲੈ।
ਰਿਕਸ਼ਾ ਵਧੀਆ ਵਾ, ਰੋਟੀ ਪਾਣੀ ਤੁਹਾਡੀ ਚੱਲਣੀ ਚਾਹੀਦੀ ਹੈ ਉਹ ਤੇ। ਅੱਛਾ ਜੀ, ਮਤਲਬ ਤੁਹਾਡਾ ਕੰਮ ਚੱਲ ਪਊਗਾ ਰਿਕਸ਼ੇ ਦਾ। ਚਲੋ ਮਾੜਾ ਜਿਹਾ ਇੱਕ ਚਲਾ ਕੇ ਦਿਖਾਓ ਹਾਂ ਕਿੱਦਾਂ ਚੱਲਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲਾ ਕੇ ਦਿਖਾਓ ਮਾੜਾ ਜਿਹਾ। ਅੱਛਾ, ਇੱਕ ਬਾਂਹ ਨਾਲ ਪਿੱਛੇ ਉਹ ਰੱਖ ਲੈਂਦੇ ਹੋ ਸਹਾਰਾ। ਠੀਕ ਹੈ ਜੀ, ਠੀਕ ਹੈ। ਹੈਂ?
ਤੱਕੜੀ ਨਾਲ ਫੜ ਕੇ ਮੇਰੇ ਕੋਲ ਹੋਣਾ ਨਹੀਂ ਗਾ।
ਨਹੀਂ, ਰਿਕਸ਼ਾ ਦੇ ਨਾਲ ਚਲੋ। ਹਾਂ, ਇੱਕ ਦੀ ਬਾਂਹ ਇਸ ਤਰ੍ਹਾਂ ਨਾਲ ਵਿਚਾਰੀ। ਧੰਨ ਗੁਰੂ ਰਾਮਦਾਸ। ਰਿਕਸ਼ਾ ਤੇ ਵਧੀਆ ਚਲਾ ਲੈਂਦੇ ਆ ਭਾਈ ਸਾਹਿਬ ਹੋਣੀ। ਲਿਆਓ ਭਾਈ, ਲਿਆਓ, ਮੋੜ ਲਿਆਓ ਬਾਬਾ ਜੀ। ਹੈਂ? ਅੱਛਾ, ਇਹਦੇ ਨਾਲ ਬ੍ਰੇਕ ਨਹੀਂ ਲੱਗਦੀ, ਬਾਕੀ ਉਤਰਾ ਚਲਾਉਣ ਚ ਠੀਕ ਹੈ। ਵਾਹਿਗੁਰੂ, ਵਾਹਿਗੁਰੂ, ਵਧੀਆ ਮਤਲਬ ਹੋ ਜਾਊਗਾ, ਹਨਾ? ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ।
ਕੁਝ ਉਹ ਬਚ ਜਾਣਗੇ। ਤੇ ਚਲੋ ਜਿਹੜਾ 20 ਰੁਪਏ ਮੇਰਾ ਕਿਰਾਇਆ ਲੱਗਦਾ ਸੀ ਉਹ ਕੁਦਰਤੀ ਘਰ 10 ਆਉਂਦੇ ਤੇ 10 ਆਉਂਦੇ, 20 ਤੇ 40, 60 ਹੋ ਗਏ।
ਵਾਹਿਗੁਰੂ।
ਉਹ 60 ਰੁਪਏ ਬਚ ਗਏ, 60 50 ਹੋਰ ਬਣ ਗਏ ਤੇ ਚਲੋ ਇੰਨੇ
ਦਾ ਨਾਂ।